ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਕੋਵਿਡ ਦੇ ਕੇਸਾਂ ਨੂੰ ਵਾਧੇ ਦੇਖਦੇ ਹੋਏ ਪਟਿਆਲਾ ਮੈਡੀਕਲ ਕਾਲਜ ਦੇ ਹੋਸਟਲ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਕਾਬਲੇ ਗੌਰ ਹੈ ਕਿ ਮੈਡੀਕਲ ਕਾਲਜ ਦੇ ਵਿੱਚ ਸੌ ਤੋਂ ਵੱਧ ਵਿਦਿਆਰਥੀਆਂ ਨੂੰ ਕਰੋਨਾ ਪੋਜ਼ਿਟਿਵ ਪਾਇਆ ਗਿਆ, ਜਿਸ ਤੋਂ ਬਾਅਦ ਯੂਨੀਵਰਸਿਟੀ ਦਾ ਹੋਟਲ ਖਾਲੀ ਕਰਵਾ ਦਿੱਤਾ ਗਿਆ ਹੈ। ਤਾਂ ਦੂਸਰੇ ਪਾਸੇ ਬਠਿੰਡਾ ਅਤੇ ਗੁਰੂ ਗੋਬਿੰਦ ਸਿੰਘ ਕਾਲਜ ਫਰੀਦਕੋਟ ਦੇ ਵਿੱਚ ਵੀ ਕਈ ਵਿਦਿਆਰਥੀਆਂ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਪਾਈ ਗਈ ਹੈ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਕਾਬਲੇ ਗੌਰ ਹੈ ਕਿ ਪੰਜਾਬ ਦੇ ਵਿੱਚ ਵੀ ਕਰੋਨਾ ਵਾਇਰਸ ਦੇ ਵਾਧੇ ਖਤਰੇ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਨਾਈਟ ਕਰਫਿਊ ਲਗਾ ਦਿੱਤਾ ਗਿਆ ਹੈ।
ਛੇ ਛੇ ਬੱਚੇ हैं।
ਕੀ ਨਾਮ ਹੈ ਤੁਹਾਡਾ?
ਮਧੂ।
ਕਿਹੜਾ ਹੋਸਟਲ ਹੈ, ਕਿਹੜਾ ਮੈਡੀਕਲ ਹੋਸਟਲ?
ਨੋ ਪੀਜੀ ਹੋਸਟਲ।
ਜਿਹੜੇ ਕੋਵਿਡ ਕੇਸ ਹੈ, ਕਿੰਨੇ ਆਏ, ਕਿਹੜੇ ਕਿਹੜੇ ਬੱਚੇ, ਦੱਸੋ ਕਿੰਨੇ?
ਕੋਵਿਡ ਆਏ ਛੇ ਬੱਚੇ ਨੇ, doctor Doria, doctor Manjeet, doctor Archana, doctor Ashima, doctor Dilpreet, doctor Neha.
ਉਹਦੇ ਕੋਈ ਜ਼ੋਨ ਵਗੈਰਾ ਬਣਾਇਆ ਗਿਆ ਜਾਂ ਚੈਕਿੰਗ ਵਗੈਰਾ ਹੋ ਗਈ?
ਹਾਂਜੀ।
ਰੂਮ ਬੰਦ ਕਰਕੇ ਆਪਣੇ ਘਰ ਚਲੇ ਗਏ?
ਹਾਂਜੀ, ਆਪਣੇ ਘਰ ਚਲੇ ਗਏ ਸਾਰੇ।
ਕਿਵੇਂ ਦੀ ਸੇਫਟੀ, ਕਿਵੇਂ ਦੀ ਉਹਦੇ?
ਸੇਫਟੀ ਹੁਣ ਲੋਕ ਲਗਾ ਕੇ ਚਲੇ ਗਏ ਜੀ।
ਐਸਐਮਜ਼ੈਡ ਪੰਜਾਬ ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।